ਪੰਜਾਬੀ ਸਾਹਿਤ ਦੇ ਵਿੱਚ ਸੁਲਤਾਨ ਬਾਹੂ ਇੱਕ ਬਹੁਤ ਵੱਡਾ ਨਾਮ ਹੋਇਆ। ਸੁਲਤਾਨ ਬਾਹੂ ਨੇ ਲਿਖਿਆ ਹੈ ਕਿ ਮਰਨਾ ਸਫਲ ਉਹਨਾਂ ਦਾ ਬਾਹੂ, ਜਿਉਣ ਜਿਨ੍ਹਾਂ ਦੀਆਂ ਕਬਰਾਂ। ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੀਤੇ ਹੋਏ ਕੰਮ, ਕੀਤੀ ਹੋਈ ਕਮਾਈ ਨੂੰ ਉਹਨਾਂ ਦੀ ਮੌਤ ਦੀ ਸਫਲਤਾ ਦੇ ਨਾਲ ਉਹਨਾਂ ਨੇ ਤਸ਼ਬੀਹ ਦਿੱਤੀ। ਅੱਜ 21ਵੀਂ ਬਰਸੀ ਅਸੀਂ ਮਨਾ ਰਹੇ ਹਾਂ ਟੌਹੜਾ ਸਾਹਿਬ ਨੂੰ ਗਿਆ 2 ਦਹਾਕੇ ਤੋਂ ਉੱਪਰ ਸਮਾਂ ਹੋ ਗਿਆ, ਲੇਕਿਨ ਇੰਜ ਲੱਗਦਾ ਜਿਵੇਂ ਇਹ ਕੱਲ੍ਹ ਦੀ ਗੱਲ ਹੋਵੇ, ਇਹ ਪਿਛਲੇ 2-4 ਸਾਲਾਂ ਵਿੱਚ ਟੌਹੜਾ ਸਾਹਿਬ ਸਾਥੋਂ ਜੁਦਾ ਹੋਏ ਹੋਣ। ਇੰਨੀ ਵੱਡੀ ਸ਼ਖਸੀਅਤ, ਇੰਨਾ ਵੱਡਾ ਪ੍ਰਭਾਵ ਕਿ 2 ਦਹਾਕੇ ਬੀਤ ਜਾਣ ਦੇ ਬਾਵਜੂਦ ਵੀ ਅੱਜ ਉਹਨਾਂ ਦਾ ਜਿਹੜਾ ਅਸਰ ਹੈ ਉਹ ਕੌਮ ਦੇ ਉੱਪਰ, ਕੌਮ ਦੇ ਦਿਲੋਂ ਦਿਮਾਗ ਦੇ ਉੱਪਰ ਅੱਜ ਜਿਉਂ ਦਾ ਤਿਉਂ ਹੈ। ਔਰ ਮੈਂ ਇਹ ਮਹਿਸੂਸ ਕਰਦਾ ਕਿ ਇਹ ਜਿਹੜਾ ਪ੍ਰਭਾਵ ਹੈ ਉਹਨਾਂ ਦੀ ਸ਼ਖਸੀਅਤ ਦਾ, ਇਹ ਆਉਣ ਵਾਲੀਆਂ ਸਦੀਆਂ ਤੱਕ ਜਦੋਂ ਵੀ ਸਿੱਖ ਇਤਿਹਾਸ ਦਾ ਜ਼ਿਕਰ ਹੋਏਗਾ, ਮੌਜੂਦਾ ਸਮੇਂ ਦਾ ਜ਼ਿਕਰ ਹੋਏਗਾ, ਤਾਂ ਟੌਹੜਾ ਸਾਹਿਬ ਦਾ ਨਾਮ ਜਿਹੜਾ ਹੈ ਉਹ ਬਹੁਤ ਸਨਮਾਨ ਦੇ ਨਾਲ ਯਾਦ ਕੀਤਾ ਜਾਂਦਾ ਰਹੇਗਾ। ਟੌਹੜਾ ਸਾਹਿਬ 80 ਸਾਲ ਦਾ ਜੀਵਨ ਜਿਉ ਕੇ ਗਏ। 80 ਸਾਲ ਵਿੱਚੋਂ ਤਕਰੀਬਨ 50 ਸਾਲ ਉਹਨਾਂ ਨੇ ਪੰਥਕ ਸੇਵਾ ਵਿੱਚ, ਪੰਜਾਬ ਦੀ ਸੇਵਾ ਦੇ ਵਿੱਚ ਲਗਾਏ। 50 ਸਾਲ ਲੰਬੇ ਰਾਜਸੀ, ਸਮਾਜਿਕ, ਧਾਰਮਿਕ ਜੀਵਨ ਦੇ ਵਿੱਚ ਟੌਹੜਾ ਸਾਹਿਬ ਤੇ ਕੋਈ ਉਂਗਲੀ ਨਹੀਂ ਚੱਕ ਸਕਿਆ। ਆਪਾਂ ਸਾਰੇ ਜਾਣਦੇ ਹਾਂ ਔਰ ਮੇਰੇ ਤੋਂ ਜ਼ਿਆਦਾ ਤੁਸੀਂ ਜਾਣਦੇ ਹੋ ਕਿ ਕਿਵੇਂ ਸਾਦਾ ਜੀਵਨ, ਕਿਵੇਂ ਤਿਆਗ ਦੀ ਮੂਰਤ ਦੇ ਰੂਪ ਦੇ ਵਿੱਚ ਔਰ ਕਿਵੇਂ ਸੱਚੇ ਪੰਥ ਪ੍ਰਸਤ ਚਿਹਰੇ ਦੇ ਤੌਰ ਤੇ ਉਹਨਾਂ ਨੇ ਪੰਥ ਦੀ ਅਗਵਾਈ ਕੀਤੀ। ਟੌਹੜਾ ਸਾਹਿਬ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ ਤੇ ਸਾਡੇ ਸਾਹਮਣੇ ਇੱਕ ਬਹੁਤ ਹੀ ਸਪਸ਼ਟ ਚਿਹਰਾ, ਇੱਕ ਪੰਥਕ ਚਿਹਰਾ ਨਜ਼ਰ ਆਉਂਦਾ। ਔਰ ਖਾਸ ਕਰਕੇ ਅਜੋਕੇ ਸਮੇਂ ਵਿੱਚ ਜਦੋਂ ਸਿੱਖ ਕੌਮ ਦੇ ਵਿੱਚ ਬਹੁਤ ਸਾਰੀ ਦੁਬਿਧਾ ਬਣੀ ਹੋਈ ਹੈ ਤਾਂ ਟੌਹੜਾ ਸਾਹਿਬ ਦੀ ਯਾਦ ਆਉਣਾ ਹੋਰ ਵੀ ਸੁਭਾਵਿਕ ਹੈ ਕਿ ਟੌਹੜਾ ਸਾਹਿਬ ਦੇ ਕੱਦ ਦਾ, ਉਹਨਾਂ ਵਰਗੀ ਸੋਚ ਵਰਗਾ ਅੱਜ ਕੌਮ ਦੇ ਕੋਲੇ ਕੋਈ ਨੇਤਾ ਹੁੰਦਾ ਤਾਂ ਸ਼ਾਇਦ ਪੰਥ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਮੈਂ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਮੈਂਬਰ ਹਾਂ। ਮੇਰੀ ਇੱਕ ਸੀਮਾ ਹੈ ਕਿ ਮੈਂ ਸਿੱਖ ਮਸਲਿਆਂ ਬਾਰੇ ਇੱਕ ਸੀਮਾ ਤੋਂ ਵੱਧ ਬੋਲਣਾ ਮੁਨਾਸਬ ਨਹੀਂ ਸਮਝਦਾ, ਲੇਕਿਨ ਜਦੋਂ ਟੌਹੜਾ ਸਾਹਿਬ ਦੀ ਗੱਲ ਹੋਵੇ, ਅੱਜ ਟੌਹੜਾ ਸਾਹਿਬ ਨੂੰ ਯਾਦ ਕਰਦਿਆਂ ਤਾਂ ਸੁਭਾਵਿਕ ਹੈ ਕਿ ਜਿਨ੍ਹਾਂ ਦਾ ਪੂਰਾ ਜੀਵਨ ਪੰਥ ਦੀ ਸੇਵਾ ਵਿੱਚ ਲੰਘਿਆ ਹੋਵੇ ਤੇ ਉੱਥੇ ਪੰਥਕ ਜਜ਼ਬਾਤਾਂ ਦੀ ਗੱਲ, ਪੰਥ ਪ੍ਰਸਤੀ ਦੀ ਗੱਲ ਹੋਣੀ ਵੀ ਸੁਭਾਵਿਕ ਹੈ। ਮੈਂ ਜਾਤੀ ਤੌਰ ਤੇ ਟੌਹੜਾ ਸਾਹਿਬ ਦੇ ਪ੍ਰਤੀ ਮੇਰਾ ਇੱਕ ਰਿਸ਼ਤਾ ਹੈ, ਜਿਹੜਾ ਮੈਂ ਬਹੁਤ ਵਾਰ ਪਹਿਲਾਂ ਵੀ ਦੱਸ ਚੁੱਕਿਆ ਕਿ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਪ੍ਰੇਰਨਾ ਸਰੋਤ ਬਣ ਕੇ ਆਏ ਟੌਹੜਾ ਸਾਹਿਬ। ਜਦੋਂ ਮੈਂ ਕਾਲਜ ਪੜ੍ਹਦਾ ਸੀ, ਵਿਦਿਆਰਥੀ ਸੀ, ਵਿਦਿਆਰਥੀ ਜੀਵਨ ਦੇ ਵਿੱਚ ਮੈਨੂੰ ਵੀ ਵਿਦਿਆਰਥੀ ਆਗੂ ਹੋਣ ਦਾ ਮੌਕਾ ਮਿਲਿਆ ਔਰ ਮੇਰਾ ਕਾਲਜ ਜਿੱਥੇ ਪੜ੍ਹਦਾ ਸੀ ਉਹ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੰਸਥਾ ਸੀ। ਔਰ ਮੈਂ ਜਦੋਂ ਵੀ ਟੌਹੜਾ ਸਾਹਿਬ ਨੇ ਆਉਣਾ ਉਸ ਸੰਸਥਾ ਦੇ ਵਿੱਚ ਸਾਲ 2 ਸਾਲ ਬਾਅਦ, ਤਾਂ ਮੇਰੀ ਇੱਕੋ ਖੁਆਇਸ਼ ਹੁੰਦੀ ਸੀ ਕਿ ਮੈਂ ਉਹਨਾਂ ਨੂੰ ਸੁਣ ਸਕਾਂ। ਉਹ ਜਦੋਂ ਵੀ ਬੋਲਦੇ ਸੀ ਇੱਕ ਕਰਿਸ਼ਮਾ ਨਜ਼ਰ ਆਉਂਦਾ ਸੀ, ਇੱਕ ਕਰਿਸ਼ਮਾਈ ਲੀਡਰ ਦੀ ਤਰ੍ਹਾਂ ਬੋਲਦੇ ਸੀ। ਅੱਜ ਵੀ ਅੱਖਾਂ ਦੇ ਸਾਹਮਣੇ ਉਹਨਾਂ ਦਾ ਉਹ ਕਿਰਦਾਰ, ਉਹਨਾਂ ਦਾ ਉਹ ਸਟਾਈਲ, ਉਹਨਾਂ ਦਾ ਉਹ ਬੋਲਣ ਦਾ ਲਹਿਜਾ, ਉਹ ਤਰੀਕਾ, ਉਹ ਜਜ਼ਬਾ ਅੱਜ ਵੀ ਅੱਖਾਂ ਸਾਹਮਣੇ ਰੂਪਮਾਨ ਹੁੰਦਾ ਜਦੋਂ ਵੀ ਉਹਨਾਂ ਨੂੰ ਯਾਦ ਕਰਦਾ। ਔਰ ਮੈਂ ਸਮਝਦਾ ਕਿ ਅੱਜ ਮੈਂ ਜੋ ਕੁਝ ਵੀ ਬਣਿਆ, ਕਿਤੇ ਨਾ ਕਿਤੇ ਜਿਹੜੀ ਚਿੰਗਾਰੀ ਸੀ ਉਹ ਟੌਹੜਾ ਸਾਹਿਬ ਦੇ ਜੀਵਨ ਤੋਂ ਮਿਲੀ। ਜਦੋਂ ਮੈਂ ਕਾਲਜ ਵਿੱਚ ਪੜ੍ਹਦਾ ਸੀ, ਟੌਹੜਾ ਸਾਹਿਬ ਨੂੰ ਸੁਣਦਾ ਸੀ, ਉਹਨਾਂ ਨੂੰ ਸੁਣਦਿਆਂ ਸੁਣਦਿਆਂ ਕਾਲਜ ਤੋਂ ਬਾਹਰ ਜਾਣ ਦੀ ਤਾਂਘ ਵੀ ਹੋਈ ਕਿ ਟੌਹੜਾ ਸਾਹਿਬ ਜਿੱਥੇ ਵੀ ਬੋਲਣਗੇ, ਚਾਹੇ ਉਹ ਅੰਮ੍ਰਿਤਸਰ ਬੋਲਣਗੇ, ਚਾਹੇ ਉਹ ਕਿਤੇ ਲੁਧਿਆਣੇ ਬੋਲਣਗੇ, ਚਾਹੇ ਉਹ ਪਟਿਆਲੇ ਬੋਲਣਗੇ, ਤੇ ਸਮਾਂ ਕੱਢ ਕੇ ਜਾ ਕੇ ਟੌਹੜਾ ਸਾਹਿਬ ਦੀ ਸਪੀਚ ਸੁਣਨੀ, ਕਿਉਂਕਿ ਉਸ ਵੇਲੇ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ, ਉਸ ਵੇਲੇ ਸਾਧਨ ਨਹੀਂ ਹੁੰਦੇ ਸੀ, ਤੁਹਾਨੂੰ ਜਾ ਕੇ ਹੀ ਸੁਣਨਾ ਪੈਂਦਾ ਸੀ। ਤੇ ਮੈਂ ਮਹਿਸੂਸ ਕਰਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਹਾਸਲ ਕੀਤਾ ਉਸ ਦੇ ਵਿੱਚ ਸਭ ਤੋਂ ਵੱਧ ਪ੍ਰਭਾਵ ਅਗਰ ਕਿਸੇ ਸ਼ਖਸੀਅਤ ਦਾ ਰਿਹਾ ਤਾਂ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਸੀ। ਇਸ ਕਰਕੇ ਉਹਨਾਂ ਦੇ ਪਰਿਵਾਰ ਦੇ ਨਾਲ ਨਾਤਾ ਜੁੜਨਾ, ਰਿਸ਼ਤਾ ਜੁੜਨਾ ਇਹ ਵੀ ਸੁਭਾਵਿਕ ਹੈ। ਔਰ ਮੇਰਾ ਛੋਟਾ ਵੀਰ ਕਮਰਦੀਪ ਸਿੰਘ, ਜਿਨ੍ਹਾਂ ਦੇ ਵਿੱਚੋਂ ਟੌਹੜਾ ਸਾਹਿਬ ਦੀ ਝਲਕ ਨਜ਼ਰ ਆਉਂਦੀ ਹੈ, ਜਦੋਂ ਮੈਂ ਇਹਨੂੰ ਦੇਖਦਾ ਵਿਚਰਦਿਆਂ, ਹਾਲਾਂਕਿ ਟੌਹੜਾ ਸਾਹਿਬ ਕਿਸੇ ਨਹੀਂ ਬਣ ਜਾਣਾ, ਟੌਹੜਾ ਸਾਹਿਬ ਬਣਨਾ ਬੜਾ ਮੁਸ਼ਕਲ ਹੈ, ਲੇਕਿਨ ਜਦੋਂ ਮੈਂ ਕਮਰਦੀਪ ਨੂੰ ਦੇਖਦਾ ਤਾਂ ਮੈਨੂੰ ਲੱਗਦਾ ਕਿ ਇੱਕ ਅਕਸ ਨਜ਼ਰ ਆਉਂਦਾ ਹੈ, ਇੱਕ ਸਾਦਗੀ, ਇੱਕ ਸੱਚੇ ਇਨਸਾਨ ਦੀ ਝਲਕ ਜਿਹੜੀ ਆ ਉਹ ਮਿਲਦੀ ਹੈ। ਔਰ ਸਾਨੂੰ ਇਹ ਵੀ ਖੁਸ਼ੀ ਹੈ ਕਿ ਕਮਰਵੀਰ ਸਿੰਘ ਟੌਹੜਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦਾ ਹਿੱਸਾ ਹੈ ਔਰ ਬਹੁਤ ਵੱਡੀ ਸੇਵਾ। ਮੈਂ ਇਹ ਮਹਿਸੂਸ ਕਰਦਾ ਕਿ ਟੌਹੜਾ ਸਾਹਿਬ ਭਾਵੇਂ ਇੱਕ ਵੱਡੇ ਅਕਾਲੀ ਨੇਤਾ ਸਨ, ਵੱਡਾ ਪੰਥਕ ਚਿਹਰਾ ਸਨ, ਲੇਕਿਨ ਮੈਨੂੰ ਲੱਗਦਾ ਕਿ ਉਹ ਕਿਸੇ ਧੜੇ ਜਾਂ ਪਾਰਟੀ ਦੇ ਅੰਦਰ ਉਹਨਾਂ ਨੂੰ ਨਹੀਂ ਦੇਖਿਆ ਜਾ ਸਕਦਾ। ਉਹ ਸਮੁੱਚੇ ਪੰਥ ਦੀ ਵਿਰਾਸਤ ਹੈ, ਸਮੁੱਚੇ ਪੰਜਾਬੀਆਂ ਦੀ ਵਿਰਾਸਤ ਹੈ। ਔਰ ਦੁਨੀਆ ਵਿੱਚ ਜਿੱਥੇ ਵੀ ਕਿਤੇ ਕਿਸੇ ਵੀ ਪਾਰਟੀ ਦੇ ਵਿੱਚ ਕੋਈ ਸਿੱਖ ਬੈਠਾ ਹੈ, ਉਹ ਟੌਹੜਾ ਸਾਹਿਬ ਪ੍ਰਤੀ ਆਪਣਾ ਇੱਕ ਸਤਿਕਾਰ ਸਨਮਾਨ ਉਹਦੇ ਮਨ ਦੇ ਵਿੱਚ ਹੈ। ਪਰ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਇੱਥੇ ਦੱਸਿਆ ਗਿਆ ਪੰਜੋਲੀ ਸਾਹਿਬ ਨੇ, ਪੰਜੋਲੀ ਸਾਹਿਬ ਵੀ ਪੁਰਾਣੇ ਸਾਥੀ ਨੇ, ਅਸੀਂ ਇਕੱਠਿਆਂ ਨੇ ਟੌਹੜਾ ਸਾਹਿਬ ਦੇ ਸਕੂਲ ਦੇ ਵਿੱਚ ਟ੍ਰੇਨਿੰਗ ਵੀ ਲਈ, ਇਹਨਾਂ ਨੇ ਜ਼ਿਆਦਾ ਲਈ, ਅਸੀਂ ਘੱਟ ਲਈ, ਲੇਕਿਨ ਉਹਨਾਂ ਦੇ ਸਮੇਂ ਦੌਰਾਨ ਜੋ ਕੁਝ ਸਿੱਖਿਆ ਸੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆਇਆ। ਪੰਜੋਲੀ ਸਾਹਿਬ ਦੱਸ ਰਹੇ ਸੀ ਕਿ ਮੈਂ ਕਿਸੇ ਜ਼ਰੂਰੀ ਰੁਝੇਵੇਂ ਜਾਣਾ, ਜ਼ਰੂਰੀ ਰੁਝੇਵਾਂ ਕੋਈ ਨਹੀਂ ਹੈ, ਪਾਰਲੀਮੈਂਟ ਦੇ ਵਿੱਚ ਵਿਪ ਜਾਰੀ ਹੋਇਆ ਕਿ ਤੁਸੀਂ ਜਦੋਂ ਵਿਪ ਜਾਰੀ ਹੋ ਜੇ ਤੁਸੀਂ ਜਾ ਨਹੀਂ ਸਕਦੇ। ਲੇਕਿਨ ਮੈਂ ਸਪੈਸ਼ਲ ਬੇਨਤੀ ਕਰਕੇ ਆਪਣੀ ਲੀਡਰਸ਼ਿਪ ਨੂੰ ਕਿਹਾ ਕਿ ਅੱਜ ਦੇ ਦਿਨ ਮੈਨੂੰ ਨਾ ਰੱਖਿਓ, ਮੈਂ ਆਪਣਾ ਸਨਮਾਨ ਭੇਟ ਕਰਨ ਨਹੀਂ ਜਾਊਂਗਾ ਤੇ ਸ਼ਾਇਦ ਮੈਂ ਆਪਣੇ ਆਪ ਨਾਲ ਵਫਾ ਨਹੀਂ ਕਰ ਸਕੂੰਗਾ। ਮੈਂ ਸਾਧ ਸੰਗਤ ਜੀ ਇਹ ਵੀ ਦੱਸਣੀ ਚਾਹੁੰਦਾ ਕਿ ਟੌਹੜਾ ਸਾਹਿਬ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ ਪੰਥ ਤੇ ਪੰਜਾਬ ਨੂੰ ਇੱਥੇ ਲੈ ਕੇ ਆਉਣ ਦੇ ਵਾਸਤੇ। ਜਿੱਥੇ ਪੰਥ ਦੀ ਖਾਤਰ ਜ਼ਰੂਰਤ ਪਈ, ਟੌਹੜਾ ਸਾਹਿਬ ਨੇ ਸਖਤ ਸਟੈਂਡ ਵੀ ਲਏ, ਲੇਕਿਨ ਜਿੱਥੇ ਜਦੋਂ ਦੇਸ਼ ਤੇ ਕੌਮ ਦੇ ਵਡੇਰੇ ਹਿੱਤਾਂ ਦੀ ਗੱਲ ਆਈ, ਉਦੋਂ ਵਾਜਪਾਈ ਜੀ ਨਾਲ ਹੱਥ ਵੀ ਮਿਲਾਇਆ ਤੇ ਲੰਬਾ ਸਮਾਂ ਪੰਜਾਬ ਦੇ ਵਿੱਚ ਇੱਕ ਸ਼ਾਂਤੀ, ਸਦਭਾਵਨਾ ਤੇ ਵਿਕਾਸ ਦਾ ਦੌਰ ਲੈ ਕੇ ਆਉਣ ਦੇ ਵਿੱਚ ਵੀ ਟੌਹੜਾ ਸਾਹਿਬ ਦਾ ਵੱਡਾ ਯੋਗਦਾਨ ਰਿਹਾ। ਔਰ ਅੱਜ ਫਿਰ ਅਸੀਂ ਮਹਿਸੂਸ ਕਰਦੇ ਹਾਂ ਕਿ ਟੌਹੜਾ ਸਾਹਿਬ ਦਾ ਜੀਵਨ ਜਿਹੜਾ ਹੈ, ਉਹਨਾਂ ਤੋਂ ਪ੍ਰੇਰਣਾ ਲੈ ਕੇ ਪੰਜਾਬ ਦੇ ਵਿੱਚ ਇੱਕ ਸਦਭਾਵਨਾ ਦਾ ਮਾਹੌਲ, ਇੱਕ ਵਿਕਾਸ ਦਾ ਮਾਹੌਲ, ਇੱਕ ਅਮਨ ਸ਼ਾਂਤੀ ਦਾ ਮਾਹੌਲ, ਇੱਕ ਹਿੰਦੂ ਸਿੱਖ ਭਾਈਚਾਰੇ ਦੀ ਮਜ਼ਬੂਤੀ ਦਾ ਮਾਹੌਲ ਸਿਰਜਣ ਦੀ ਇੱਕ ਵਾਰ ਫੇਰ ਜ਼ਰੂਰਤ ਹੈ, ਤਾਂ ਕਿ ਅਸੀਂ ਪੰਜਾਬ ਨੂੰ ਅੱਗੇ ਵਾਲੇ ਪਾਸੇ ਨੂੰ, ਤਰੱਕੀ ਵਾਲੇ ਪਾਸੇ ਨੂੰ ਮਜ਼ਬੂਤੀ ਨਾਲ ਲੈ ਕੇ ਜਾ ਸਕੀਏ। ਭਾਰਤ ਸਰਕਾਰ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਸ੍ਰੀ ਨਰਿੰਦਰ ਮੋਦੀ ਜੀ, ਜਿਹੜੇ ਕਿ ਸਿੱਖਾਂ ਨੂੰ ਬੇਹੱਦ ਪਿਆਰ ਕਰਦੇ ਆ, ਜਦੋਂ ਵੀ ਸਿੱਖੀ ਦੀ ਗੱਲ ਆਉਂਦੀ ਹੈ, ਉਹ ਵੱਡਾ ਸਨਮਾਨ ਲੈ ਕੇ ਗੁਰੂ ਘਰ ਵਿੱਚ ਵੀ ਜਾਂਦੇ ਆ, ਸਿਜਦਾ ਵੀ ਕਰਦੇ ਆ ਔਰ ਪੂਰੀ ਸ਼ਰਧਾ ਦੇ ਨਾਲ ਗੁਰੂ ਸਾਹਿਬ ਦੀ ਹਾਜ਼ਰੀ ਵੀ ਭਰਦੇ ਆ। ਔਰ ਜਿੱਥੇ ਸਿੱਖ ਭਾਵਨਾਵਾਂ ਦੀ ਗੱਲ ਆਉਂਦੀ ਹੈ, ਉੱਥੇ ਵੀ ਕੋਈ ਕਮੀ ਪਿੱਛੇ ਨਹੀਂ ਛੱਡਦੇ, ਚਾਹੇ ਉਹ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ ਹੋਵੇ, ਚਾਹੇ ਉਹ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨ ਨੂੰ ਰਾਸ਼ਟਰੀ ਪੱਧਰ ਤੇ ਮਨਾਉਣ ਦੀ ਗੱਲ ਹੋਵੇ, ਚਾਹੇ ਉਹ ਹੇਮਕੁੰਟ ਸਾਹਿਬ ਦਾ ਰੋਪਵੇ, ਲਗਭਗ 3000 ਕਰੋੜ ਰੁਪਇਆ ਜਦੋਂ ਬਦਰੀਨਾਥ ਵਾਸਤੇ ਰੋਪਵੇ ਬਣਨਾ ਸੀ, ਨਾਲ ਦੀ ਨਾਲ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਉੱਥੇ ਸਿੱਖਾਂ ਦਾ ਧਾਮ ਹੈ, ਉਹਦੇ ਵਾਸਤੇ ਵੀ ਰੋਪਵੇ ਬਣੇ। ਔਰ ਆਪਾਂ ਸਮਝਦੇ ਹਾਂ ਕਿ ਹੇਮਕੁੰਟ ਸਾਹਿਬ ਦੀ ਜਿਹੜੀ ਚੜ੍ਹਾਈ ਹੈ, ਕਠਿਨਾਈ ਹੈ, ਉੱਥੇ ਬਜ਼ੁਰਗ ਨਹੀਂ ਜਾ ਸਕਦੇ, ਉੱਥੇ ਜਾਣਾ ਮੁਸ਼ਕਲ ਹੈ, ਬਹੁਤ ਸਾਰੀ ਸੰਗਤ ਉੱਥੇ ਨਹੀਂ ਜਾ ਸਕਦੀ। ਲੇਕਿਨ ਲਗਭਗ 3000 ਕਰੋੜ, 2700 ਕਰੋੜ ਤੋਂ ਵੱਧ ਦਾ ਬਜਟ ਬਣਾ ਕੇ ਉੱਥੇ ਰੋਪਵੇ ਬਣਾਉਣ ਦਾ ਕੰਮ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ ਹੈ। ਔਰ ਅੱਜ ਜਦੋਂ ਅਸੀਂ ਟੌਹੜਾ ਸਾਹਿਬ ਨੂੰ ਯਾਦ ਕਰ ਰਹੇ ਹਾਂ, ਇੱਕ ਸ਼ਤਾਬਦੀ ਉਹਨਾਂ ਦੇ ਜਨਮ ਦਿਨ ਦਾ 100 ਸਾਲ ਪੂਰਾ ਹੋਣ ਤੇ ਭਾਰਤ ਸਰਕਾਰ ਵੱਲੋਂ ਇੱਕ ਸਿੱਕਾ ਜਾਰੀ ਕੀਤਾ ਜਾ ਰਿਹਾ ਹੈ। ਇਹ ਵੀ ਸੰਗਤ ਦੀ ਹਾਜ਼ਰੀ ਵਿੱਚ ਦੱਸਣੀ ਚਾਹੁੰਦਾ, ਉਹਦੀ ਸਾਰੀ ਕਾਰਵਾਈ ਮੁਕੰਮਲ ਹੋ ਚੁੱਕੀ ਹੈ। ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੋਏਗੀ, ਇੱਕ ਸਤਿਕਾਰ ਹੋਏਗਾ, ਸਨਮਾਨ ਹੋਏਗਾ ਭਾਰਤ ਸਰਕਾਰ ਵੱਲੋਂ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੂੰ ਕਿ ਉਹਨਾਂ ਦੇ ਨਾਮ ਦਾ ਸਿੱਕਾ ਜਾਰੀ ਕਰਕੇ ਹਮੇਸ਼ਾ ਹਮੇਸ਼ਾ ਵਾਸਤੇ ਭਾਰਤ ਦੇ ਇਤਿਹਾਸ ਵਿੱਚ ਇਸ ਵੱਡੇ ਸਿੱਖ ਆਗੂ ਦੀ ਜਿਹੜੀ ਯਾਦ ਨੂੰ ਅਸੀਂ ਸੰਭਾਲ ਸਕੀਏ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਜਿੱਥੇ ਜ਼ਰੂਰਤ ਪਏਗੀ, ਇਹ ਪਰਿਵਾਰ, ਇਹ ਵਿਰਾਸਤ ਸਾਡੀ ਹੈ ਔਰ ਅਸੀਂ ਸਾਰੇ ਔਰ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ, ਕਿਉਂਕਿ ਸਾਡਾ ਪਰਿਵਾਰ ਹੈ, ਸਾਡੇ ਨਾਲ ਖੜੇ ਨੇ ਕੰਵਰਜੀਤ ਸਿੰਘ ਟੌਹੜਾ ਜੀ, ਅਸੀਂ ਇਹਨਾਂ ਦੇ ਨਾਲ ਹੈ। ਮੈਂ ਇੰਨੇ ਹੀ ਸ਼ਬਦਾਂ ਦੇ ਨਾਲ, ਕਿਉਂਕਿ ਮੈਂ ਸਿੱਖਿਆ ਨਾਲ ਵੀ ਜੁੜਿਆ ਹੋਇਆ, ਮੈਂ ਬੇਸਿਕਲੀ ਐਜੂਕੇਸ਼ਨਿਸਟ ਹਾਂ, ਮੈਂ ਰਾਜਨੀਤੀ ਚੋਂ ਨਹੀਂ ਆਇਆ, ਮੈਂ ਸਿੱਖਿਆ ਵਿੱਚੋਂ ਆਇਆ ਔਰ ਮੈਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਮਿਲਿਆ। ਔਰ ਮੈਂ ਜਦੋਂ ਟੌਹੜਾ ਸਾਹਿਬ ਦੇ ਜੀਵਨ ਨੂੰ ਦੇਖਦਾ ਤਾਂ ਮੈਨੂੰ ਉਹ ਸਭ ਤੋਂ ਵੱਡੇ ਸਿੱਖਿਆ ਦਾਨੀ ਵੀ ਦਿਖਦੇ ਆ। ਟੌਹੜਾ ਸਾਹਿਬ ਦੇ ਕਾਲ ਦੇ ਵਿੱਚ ਜਿੰਨਾ ਚਿਰ ਵੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਗਵਾਈ ਦਿੱਤੀ, ਜਿੱਥੇ ਗੁਰਧਾਮਾਂ ਦੇ ਵਿੱਚ ਪ੍ਰਬੰਧਾਂ ਦੇ ਵਿੱਚ ਸੁਧਾਰ ਹੋਏ, ਉੱਥੇ ਖਾਲਸਾ ਜੀ ਤੁਸੀਂ ਸਿੱਖ ਸੰਸਥਾਵਾਂ ਦੇ ਵੀ ਇਤਿਹਾਸ ਨੂੰ ਯਾਦ ਕਰਕੇ ਦੇਖਿਓ ਕਿ ਜਿੰਨੀਆਂ ਵੀ ਸਿੱਖ ਸੰਸਥਾਵਾਂ ਬਣੀਆਂ ਨੇ ਸਿੱਖਾਂ ਦੀਆਂ, ਉਹ ਟੌਹੜਾ ਸਾਹਿਬ ਦੇ ਹੱਥੋਂ ਬਣੀਆਂ ਨੇ। ਚਾਹੇ ਉਹ ਮੈਡੀਕਲ ਕਾਲਜ ਹੋਣ, ਚਾਹੇ ਉਹ ਇੰਜੀਨੀਅਰਿੰਗ ਕਾਲਜ ਹੋਵੇ, ਚਾਹੇ ਉਹ ਸਿੱਖ ਯੂਨੀਵਰਸਿਟੀ ਹੋਵੇ, ਚਾਹੇ ਉਹ ਸਕੂਲ ਹੋਣ, ਸਿੱਖੀ ਦੀਆਂ ਨੀਹਾਂ ਨੂੰ ਮਜ਼ਬੂਤ ਕਰਨ ਦਾ ਕੰਮ ਜੋ ਟੌਹੜਾ ਸਾਹਿਬ ਕਰਕੇ ਗਏ ਹੈ, ਉਹ ਆਉਣ ਵਾਲੀਆਂ ਨਸਲਾਂ ਯਾਦ ਰੱਖਣਗੀਆਂ। ਔਰ ਮੈਂ ਇਹ ਵੀ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਟੌਹੜਾ ਸਾਹਿਬ ਜੋ ਕੁਝ ਬਣਾ ਕੇ ਗਏ, ਜੋ ਵਿਜ਼ਨ ਦੇ ਕੇ ਗਏ, ਅਸੀਂ ਉਹਨੂੰ ਸਹੀ ਢੰਗ ਨਾਲ ਚਲਾ ਵੀ ਨਹੀਂ ਸਕੇ, ਅਸੀਂ ਇੰਨੇ ਵੀ ਕਾਬਲ ਨਹੀਂ ਹੋਏ। ਲੇਕਿਨ ਟੌਹੜਾ ਸਾਹਿਬ ਵੱਲੋਂ ਲਾਏ ਹੋਏ ਬੂਟੇ ਹਮੇਸ਼ਾ ਪ੍ਰਫੁੱਲਤ ਹੁੰਦੇ ਰਹਿਣਗੇ, ਸਿੱਖੀ ਦੀਆਂ ਜੜ੍ਹਾਂ ਹਮੇਸ਼ਾ ਮਜ਼ਬੂਤ ਰਹਿਣਗੀਆਂ। ਔਰ ਮੈਂ ਇੱਕ ਐਜੂਕੇਸ਼ਨਿਸਟ ਦੇ ਤੌਰ ਤੇ ਵੀ ਟੌਹੜਾ ਸਾਹਿਬ ਨੂੰ ਇੱਕ ਬਹੁਤ ਦੂਰ ਅੰਦੇਸ਼ ਆਗੂ ਦੇ ਤੌਰ ਤੇ ਦੇਖਦਾ ਕਿ ਉਹਨਾਂ ਨੇ ਐਜੂਕੇਸ਼ਨ ਨੂੰ ਮਜ਼ਬੂਤ ਕਰਨ ਵਾਸਤੇ ਕੰਮ ਕੀਤਾ। ਔਰ ਅਖੀਰ ਦੇ ਵਿੱਚ ਸਿਰਫ ਇੱਕ ਹੀ ਗੱਲ ਕਹਿਣੀ ਚਾਹੂੰਗਾ ਕਿ ਅਸੀਂ ਸਿੱਖ ਕੌਮ ਦੀ ਜਦੋਂ ਗੱਲ ਕਰਦੇ ਹਾਂ ਤੇ ਅਸੀਂ ਆਪਣੇ ਆਗੂਆਂ ਦੀ ਵਿਰਾਸਤ ਨੂੰ ਸੰਭਾਲ ਨਹੀਂ ਸਕੇ। ਜੋ ਸਨਮਾਨ ਟੌਹੜਾ ਸਾਹਿਬ ਦੇ ਜਾਣ ਤੋਂ ਬਾਅਦ ਇਹਨਾਂ ਨੂੰ ਮਿਲਣਾ ਚਾਹੀਦਾ ਸੀ, ਮੈਂ ਮਹਿਸੂਸ ਕਰਦਾ ਕਿ ਨਹੀਂ ਮਿਲਿਆ। ਟੌਹੜਾ ਸਾਹਿਬ ਇੱਕ ਵਿਅਕਤੀ ਨਹੀਂ ਸਨ, ਉਹ ਇੱਕ ਸੰਸਥਾ ਸਨ। ਉਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਵਿਚਾਰਧਾਰਾ ਸਨ, ਜਿਨ੍ਹਾਂ ਨੇ ਸਿੱਖੀ ਦੇ ਵਾਸਤੇ ਪੂਰਾ ਜੀਵਨ ਨਿਛਾਵਰ ਕਰ ਦਿੱਤਾ, ਸਮਰਪਿਤ ਕਰ ਦਿੱਤਾ। ਲੇਕਿਨ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਕੋਈ ਵੱਡਾ ਸਿੱਖ ਸੰਸਥਾ ਨਹੀਂ ਖੜ੍ਹੀ ਕਰ ਸਕੇ, ਕੋਈ ਐਜੂਕੇਸ਼ਨਲ ਇੰਸਟੀਟਿਊਸ਼ਨ ਨਹੀਂ ਖੜ੍ਹਾ ਕਰ ਸਕੇ। ਔਰ ਮੈਂ ਮਹਿਸੂਸ ਕਰਦਾ ਕਿ ਅਗਰ ਸਿੱਖ ਕੌਮ ਟੌਹੜਾ ਸਾਹਿਬ ਦੀ ਯਾਦ ਦੇ ਵਿੱਚ ਕੋਈ ਲੀਡਰਸ਼ਿਪ ਡਿਵੈਲਪਮੈਂਟ ਜਾਂ ਧਰਮ ਪ੍ਰਚਾਰ ਦੀ ਸੰਸਥਾ ਖੜ੍ਹੀ ਕਰੇ ਤੇ ਇਹ ਸਦੀਵੀ ਉਹਨਾਂ ਦੇ ਵਾਸਤੇ ਇੱਕ ਵੱਡੀ ਸ਼ਰਧਾਂਜਲੀ ਹੋਏਗੀ। ਇੰਨੇ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।